ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ ਆ? ਠੀਕ ਜੇ?
ਹਾਂਜੀ, ਠੀਕ ਠਾਕ ਬੀਜੀ। ਬੀਜੀ, ਤੁਸੀਂ ਸੂਟ ਬੜਾ ਸੋਹਣਾ ਪਾਇਆ ਵਾ ਤੇ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਅ, ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ jannaniya ਤੇ bande ਕੱਪੜੇ ਕਿੱਦਾਂ ਦੇ ਪਾਉਂਦੇ ਸੀ?
ਇਹ ਜਿਹੜਾ ਸੂਟ ਹੈ ਨਾ, ਇਹ ਮੇਰੀਆਂ ਨੂੰਹਾਂ ਨੇ ਬਣਾ ਕੇ ਦਿੱਤਾ ਵਾ। ਮੇਰੀਆਂ ਨੂੰਹਾਂ ਬਹੁਤ ਚੰਗੀਆਂ ਵਾ, ਮੈਨੂੰ ਬੜੇ ਵਧੀਆ ਸੂਟ ਬਣਾ ਕੇ ਦਿੰਦੀਆਂ ਵਾ ਤੇ ਮੈਂ ਵੀ ਬੜੇ ਵਧੀਆ ਬਣਾ ਕੇ ਦਿੰਦੀ ਸਾਂ। ਤੇ ਪਿਛਲੇ ਜ਼ਮਾਨੇ ਦੇ ਵਿੱਚ ਸੂਟ ਸੋਹਣੇ ਪਾਉਂਦੀਆਂ ਸੀ। ਸੂਟ ਇਸ ਤਰ੍ਹਾਂ ਦੇ ਪਾਉਂਦੀਆਂ ਵੀ ਸੂਟ ਪੁੱਤ ਜੀ ਇੱਜ਼ਤ ਵਾਲੇ ਪਾਉਂਦੀਆਂ ਸੀ, ਤਨ ਢੱਕਣ ਵਾਲੇ, ਵੀ ਕੋਈ ਤਨ ਨੰਗਾ ਤੇ ਨਹੀਂ ਰਹਿ ਗਿਆ। ਪਹਿਲਾਂ ਤੇ ਪੂਰੀ ਬਾਂਹ ਦੇ ਹੀ ਪਾਉਂਦੀਆਂ ਸੀ। ਪੂਰੀ ਬਾਂਹ ਤੇ ਪਾਉਣੇ ਤੇ ਬਾਹਾਂ ਦੇ ਉੱਤੇ ਸੋਹਣੀ ਬੜੀ ਕਢਾਈ ਵੀ ਕੀਤੀ, ਆਪ ਹੀ ਕੱਢ ਲੈਂਦੀਆਂ ਸੀ ਕੁੜੀਆਂ ਸੂਟ, ਆਪ ਹੀ ਕੱਢ ਲੈਂਦੀਆਂ ਸੀ ਕਢਾਈ। ਕਢਾਈ ਹੱਥਾਂ ਨਾਲ ਬਹੁਤ ਸੋਹਣੀ ਕਰ ਲੈਂਦੀਆਂ ਸੀ ਤੇ ਸੋਹਣੇ ਸੋਹਣੇ ਸੂਟ ਪਾਉਂਦੀਆਂ ਸੀ। ਤੇ ਆਪਣਾ ਨੂੰਹਾਂ ਧੀਆਂ ਜਿਹੜੀਆਂ ਸੂਟ ਪਾਇਆ ਹੁੰਦਾ ਸੋਹਣਾ ਲੱਗਦਾ ਹੁੰਦਾ। ਜੇ ਚਲੋ ਕੁੜੀਆਂ ਜਿਹੜੀਆਂ ਹੁੰਦੀਆਂ ਸੀ, ਉਹ ਉਹ ਕਿਸੇ ਵੇਲੇ ਅੱਧੀ ਬਾਂਹ ਦਾ ਵੀ ਪਾ ਲੈਂਦੀਆਂ ਹੁੰਦੀਆਂ ਸੀ, ਵੀ ਧੀਆਂ ਹੁੰਦੀਆਂ ਸੀ, ਉਹਨਾਂ ਨੂੰ ਆਖਣਾ ਵੀ ਚਲੋ ਇਹ ਨੂੰਹਾਂ ਦੀ ਥੋੜ੍ਹਾ ਆਖਣਾ ਵੀ ਇਹ ਪੂਰੀ ਬਾਂਹ ਦਾ ਵਾ, ਵੀ ਇਹ ਉਦੋਂ ਸਾਰਿਆਂ ਕੋਲ ਘੁੰਡ ਕੱਢਦੀਆਂ ਸੀ, ਜੇਠ ਕੋਲੋਂ, ਸਹੁਰੇ ਕੋਲੋਂ, ਤੇ ਉਹਨਾਂ ਨੂੰ ਹੁੰਦਾ ਵੀ ਸਾਡਾ ਜਿਹੜੀ ਅੰਗ ਆ, ਸਾਡੇ ਜਿਹੜੇ ਸੋਹਣੇ ਢੱਕੇ ਰਹਿਣ। ਉਹ ਇਸ ਕਰਕੇ ਤਾਂ ਸੋਹਣਾ ਸੋਹਣਾ ਤੇ ਭਾਰੇ ਸੂਟ ਪਾਉਂਦੀਆਂ ਸੀ।
ਤੇ ਬੀਜੀ, ਫਿਰ ਸੂਟ ਹੁੰਦੇ ਕਿੱਦਾਂ ਸੀ? ਅੱਜ ਕੱਲ੍ਹ ਦੇ ਜਿੱਦਾਂ ਫੈਸ਼ਨ ਦੇ ਹਿਸਾਬ ਨਾਲ ਕਿੱਦਾਂ ਵੱਖਰੇ ਸੀਗੇ?
ਸੂਟ ਸੂਟ ਪੁੱਤ ਜੀ, ਕੱਪੜਾ ਤੇ ਜਾਣੀਏ ਤੇ ਇਹੋ ਹੀ ਸੀ ਉਸ ਤਰ੍ਹਾਂ, ਪਰ ਉਦੋਂ ਥੋੜ੍ਹਾ ਜਿਹਾ ਰੇਸ਼ਮੀ ਘੱਟ ਸੀ, ਰੇਸ਼ਮੀ ਹੈਗਾ ਸੀ ਕੱਪੜਾ। ਘੱਗਰੀਆਂ ਬਣਦੀਆਂ ਸੀ, ਘੱਗਰੀਆਂ ਬੁੱਢੀਆਂ ਘੱਗਰੀਆਂ ਵਿਆਹੀਆਂ ਜਿਹੜੀਆਂ ਕੁੜੀਆਂ ਨੀ, ਜਿੱਦਾਂ ਹੁਣ ਲਹਿੰਗੇ ਬਣ ਗਏ ਆ, ਉਹ ਲਹਿੰਗਿਆਂ ਵਾਲਾ ਉਹੀ ਹਿਸਾਬ ਆ ਵੀ ਕਮੀਜ਼ ਲੰਮਾ ਪਾਉਣਾ, ਪੂਰੀ ਬਾਂਹ ਪਾਉਣੀ ਤੇ ਥੋੜ੍ਹਾ ਜਿਹਾ ਉੱਚਾ ਰੱਖਣਾ ਤੇ ਘੱਗਰੀ ਪਾਉਣੀ ਨਾਲ। ਘੱਗਰੀ ਸਲਵਾਰ ਦੇ ਉੱਤੋਂ ਦੀ ਪਾਉਣੀ, ਸਲਵਾਰ ਦੇ ਉੱਤੋਂ ਦੀ ਘੱਗਰੀ ਪਾਉਣੀ।
ਹੂੰ ਹੂੰ।
ਘੱਗਰੀਆਂ ਦੇ ਉੱਤੇ ਕਢਾਈ ਕੀਤੀ ਹੁੰਦੀ। ਘੱਗਰੀਆਂ ਰੰਗ ਖੱਟਾ, ਪੀਲਾ, ਕਾਲਾ, ਸੰਤਰੀ, ਸਾਰੇ ਰੰਗ ਹੁੰਦੇ ਸੀ। ਘ ਘੱਗ ਘੱਗਰੀ ਬਹੁਤ ਸੋਹਣੀ ਲੱਗਦੀ ਹੁੰਦੀ, ਉਹਦੇ ਪੱਲਿਆਂ ਦੇ ਉੱਤੇ ਕਢਾਈ ਕੀਤੀ ਹੁੰਦੀ ਬਹੁਤ ਵਧੀਆ।
ਹੂੰ। ਹੂੰ।
ਹੁਣ ਉਹ ਬਣ ਗਿਆ ਵਾ ਲਹਿੰਗਾ। ਜਿਸ ਤਰ੍ਹਾਂ ਹੁਣ ਚੁੰਨੀ ਲਹਿੰਗੇ ਵਾਲੀ ਉੱਤੋਂ ਦੀ ਭਾਰੀ ਹੁੰਦੀ ਨਾ ਕਢਾਈ, ਉਦੋਂ ਵੀ ਭਾਰੀ ਹੁੰਦੀ, ਉਹ ਗੋਟੇ ਦੇ ਨਾਲ ਬਹੁਤ ਗੋਟਾ ਲੱਗਾ ਹੁੰਦਾ ਉਹਨੂੰ। ਜਿਹੜਾ ਕੰਨੀਆਂ ਦਾ ਗੋਟਾ ਹੁੰਦਾ ਸੀ, ਉਹ ਪਹਿਲੋਂ ਬਰੀਕ ਗੋਟਾ ਹੁੰਦਾ ਲੰਮਾ ਲੰਮਾ, ਉਹਨੂੰ ਆਂਦੇ ਹੁੰਦੇ ਸੀ ਝੁੰਮਰ ਗੋਟਾ।
ਹੂੰ।
ਫਿਰ ਉਹਦੇ ਮਗਰ ਪੱਟੀ ਲੱਗੀ ਹੁੰਦੀ ਗੋਟੇ ਦੀ।
ਸਿਰਿਆਂ ਦੇ ਚੁਫੇਰੇ ਚੁਫੇਰੇ ਚੁੰਨੀ ਦੇ। ਉਹ ਫਿਰ ਜਦੋਂ ਜਦੋਂ ਫਿਰ ਵਿੱਚ ਲਾਉਣਾ ਹੁੰਦਾ ਸੀ ਗੋਟਾ, ਉਹ ਫਿਰ ਬਰੀਕ ਗੋਟਾ ਹੁੰਦਾ ਸੀ, ਉਹ ਫਿਰ ਬਰੀਕ ਬਰੀਕ ਲਾਉਣ, ਵਿੱਚ ਅੱਠ ਕਲੀਏ ਬਣਾਉਣੇ ਵਿੱਚ ਸਾਰੇ, ਵੀ ਜਿਸ ਤਰ੍ਹਾਂ ਉਹਨੂੰ ਉਹਨੂੰ ਕਹਿੰਦੇ ਹੁੰਦੇ ਮਾਂਹ ਜਾਲ। ਉਸ ਚਾਦਰ ਨੂੰ ਮਾਂਹ ਜਾਲ ਕਹਿੰਦੇ ਸੀ।
ਅੱਛਾ।
ਜਿਸ ਤਰ੍ਹਾਂ ਹੁਣ ਲਹਿੰਗਾ ਦੇ ਦਿੰਦੀਆਂ ਨਾ, ਉਹ ਚੁੰਨੀ ਥੱਲੋਂ ਦੇ ਕੇ ਉਹ ਮਾਂਹ ਜਾਲ ਹੁੰਦਾ ਸੀ। ਉਦੋਂ ਜਦੋਂ ਨਵੀਂ ਕੁੜੀ ਦਾ ਵਿਆਹ ਹੁੰਦਾ ਸੀ, ਉਦੋਂ ਤੇ ਉਹ ਦਿੰਦੇ ਸੀ ਫੁਲਕਾਰੀ ਲਾਵਾਂ ਦੇ ਉੱਤੇ। ਮੁੜ ਕੇ ਜਿਹੜਾ ਉੱਧਰੋਂ ਵਰੀ ਵਿੱਚ ਆਉਂਦਾ ਸੀ, ਉਹ ਮਾਂਹ ਜਾਲ ਹੁੰਦਾ ਸੀ, ਚਾਦਰ ਹੁੰਦੀ ਸੀ। ਉਹ ਫਿਰ ਉਹਨੂੰ ਚਾਦਰ ਉਹਨੇ ਲੈ ਕੇ ਫਿਰ ਆਪਣੇ ਜਦੋਂ ਸਹੁਰੇ ਘਰ ਜਾਣਾ ਨਾ, ਜਾਂ ਉਹ ਉਹ ਫਿਰ ਉਹ ਚਾਦਰ ਉਹਨੇ ਜ਼ਰੂਰ ਉੱਤੇ ਲੈਣੀ ਆ। ਅਤੇ ਜਦੋਂ ਪੇਕਿਆਂ ਤੋਂ ਉਹਨੇ ਆਉਣਾ ਵਾ ਆਪਣੇ ਸਹੁਰੇ ਘਰ, ਅਤੇ ਉਹਨੂੰ ਸੜਕ 'ਤੇ ਬਿਠਾ ਆਉਣਾ ਵਾ। ਜੇ ਸਹੁਰਾ ਲੈਣ ਗਿਆ ਤਾਂ ਵੀ, ਪਹਿਲਾਂ ਸਹੁਰਾ ਵੀ ਲੈਣ ਜਾਂਦਾ ਸੀ, ਹਾਲੇ ਤੱਕ ਵੀ ਜਾਂਦੇ, ਜਿੰਨਾ ਪਿਆਰ ਜਾਂਦੇ ਆ, ਨੂੰਹਾਂ ਨੂੰ ਲੈਣ ਜਾਂਦੇ ਆ। ਸ ਅਤੇ ਉਹਨਾਂ ਨੇ ਸੜਕ 'ਤੇ ਬਿਠਾ ਲਾਉਣੀ ਅਤੇ ਕੁੜੀਆਂ ਨੇ ਮਗਰੋਂ ਭੱਜੀਆਂ ਹੀ ਆਉਣਾ, ਆਖਣਾ ਉਹ ਵੀਰ ਆ ਗਿਆ ਵਾ, ਬਾਪੂ ਜੀ ਆ ਗਿਆ ਵਾ ਅਤੇ ਭਾਬੀ ਆ ਗਈ ਆ ਅਤੇ ਅਸੀਂ ਲੈਣ ਜਾਣਾ। ਉਹਨਾਂ ਸਾਰੀਆਂ ਕੁੜੀਆਂ ਨੇ ਇਕੱਠੀਆਂ ਹੋਣਾ, ਪਹਿਲਾਂ ਹੀ ਇਕੱਠੀਆਂ ਨੇ, ਕੋਈ ਕੱਤਦੀ ਹੁੰਦੀ, ਕੋਈ ਕੱਢਦੀ ਹੁੰਦੀ, ਅਤੇ ਉਹਨਾਂ ਫਟਾਫਟ ਚੁੰਨੀਆਂ ਲੈ ਕੇ ਅਤੇ ਸੜਕ ਨੂੰ ਭੱਜ ਜਾਣਾ। ਉਹ ਜਿਹੜਾ ਮਾਂਹ ਜਾਲ ਹੁੰਦਾ ਨਾ ਚਾਦਰ, ਉਹ ਭਾਬੀ ਨੂੰ ਫਿਰ ਆਪਣੀ ਨੂੰ ਭਰਜਾਈ ਨੂੰ ਉੱਤੇ ਦੇ ਕੇ ਸਵਾਰ ਬਣਾ ਕੇ, ਉਹਦੀ ਬੁੱਕਲ ਮਾਰ ਕੇ ਅਤੇ ਉਹਨੂੰ ਫਿਰ ਨਾਲ ਲੈ ਕੇ ਆਉਣਾ, ਅਤੇ ਰਾਹ ਦੇ ਵਿੱਚ ਫਿਰ ਹੱਸਦੀਆਂ ਖੇਡਦੀਆਂ ਨੇ ਆਉਣਾ ਘਰ। ਘਰ ਆ ਕੇ ਅਤੇ ਫਿਰ ਆਪਣਾ ਉਹਨਾਂ ਨੇ ਵੀ ਬਹੁਤ ਖੁਸ਼ ਹੋਣਾ ਵੀ ਅਸੀਂ ਆਪਣੀ ਭਰਜਾਈ ਨੂੰ ਲੈ ਕੇ ਆਏ ਹਾਂ। ਉਹਨਾਂ ਨਨਾਣਾਂ ਦੇ ਨਾਲ ਫਿਰ ਬਹਿਣਾ ਬਹਿਣਾ ਉੱਧਰ ਉੱਧਰ ਹੀ ਵੀ ਪਿਆਰ ਹੀ ਪੁੱਤ ਇੰਨਾ ਸੀ ਵੀ ਆਪਾਂ ਤਾਂ ਤੁਹਾਨੂੰ ਉਹਨੂੰ ਕੁਛ ਕਹਿ ਹੀ ਨਹੀਂ ਸਕਦੇ ਵੀ ਜਿੰਨਾ ਪਿਆਰ ਸੀ। ਭਰਜਾਈ ਨੇ ਸਿਰ ਵਾਹੁਣਾ ਨਨਾਣ ਦਾ, ਨਨਾਣ ਨੇ ਵਾਹੁਣਾ ਭਰਜਾਈ ਦਾ ਸਿਰ, ਬੜੇ ਸੋਹਣੇ ਸੋਹਣੇ ਸਿਰ ਵਾਹੁਣੇ ਅਤੇ ਗੱਲਾਂ ਬਾਤਾਂ ਇਸ ਤਰ੍ਹਾਂ ਕਰਨੀਆਂ। ਅਤੇ ਉਹ ਸਮੇਂ ਜਿਹੜੇ ਆ ਬਹੁਤ ਵਧੀਆ ਸਮੇਂ, ਅਤੇ ਕੱਪੜਾ ਉਦੋਂ ਇਹੋ ਹੀ ਸੀ। ਉਦੋਂ ਉਦੋਂ ਲੀਲਣ ਵੀ ਹੈਗੀ ਸੀ। ਹੁਣ ਲੀਲਣ ਜਿਹੜੀ ਨਾ, ਹੁਣ ਉਦੋਂ ਲੀਲਣ ਨੂੰ ਕੋਈ ਪੁੱਛਦਾ ਨਹੀਂ ਸੀ। ਲੀਲਣ ਬਹੁਤ ਹਲਕੀ ਜਿਹੀ ਸਮਝੀ ਹੁੰਦੀ ਸੀ। ਫਿਰ ਇੱਕ ਕੱਪੜਾ ਬਰੀਕ ਜਿਹੀ ਬੂਟੀ ਨੂੰ ਉਹਨੂੰ ਸ਼ੀਟ ਕਹਿੰਦੇ ਹੁੰਦੇ ਸੀ, ਉਹ ਵੀ ਥੋੜ੍ਹਾ ਹਲਕਾ ਹੀ ਸਮਝਿਆ ਹੁੰਦਾ ਸੀ। ਬਾਕੀ ਸੈਂਡਲ ਜਿਹਾ ਤਾਂ ਕੱਪੜਾ ਹੁੰਦਾ ਸੀ, ਰੇਸ਼ਮੀ ਕੱਪੜਾ ਹੋਣਾ, ਖੱਦਰ ਦੇ ਕੱਪੜੇ ਹੋਣੇ, ਆਪਣੇ ਟੈਰੀਕਾਟ ਆ ਗਿਆ, ਇਹੋ ਜਿਹੇ ਕੱਪੜੇ, ਉਹ ਮੋਟੇ ਮੋਟੇ ਵੀ ਕੱਪੜੇ ਜਿਹੜੇ ਸੀ ਨਾ, ਉਹ ਵੀ ਤੁਰ ਪਏ ਵੀ।
ਹੂੰ ਹੂੰ।
ਅਤੇ ਹੁਣ ਤੇ ਹੁਣ ਤੇ ਧੀਏ ਕੋਈ ਆਵਾ ਹੀ ਉੱਠ ਗਿਆ, ਹੁਣ ਤਾਂ ਕੱਪੜੇ ਦਾ ਹਿਸਾਬ ਹੀ ਕੋਈ ਨਹੀਂ ਰਿਹਾ। ਹੁਣ ਮੈਂ ਵੀ ਕਹਿੰਦੀ ਹਾਂ ਵੀ ਪਾਓ, ਸੋਹਣੇ ਸੋਹਣੇ ਪਾਓ, ਪਰ ਪਾਓ ਇੱਜ਼ਤ ਦੇ ਕੱਪੜੇ।
ਹਾਂਜੀ।
ਮਹਿੰਗੇ ਪਾਓ, ਮਹਿੰਗੇ ਤੋਂ ਮਹਿੰਗਾ ਕੱਪੜਾ ਪਾਓ, ਕੱਪੜਾ ਕੱਪੜੇ ਇੱਜ਼ਤ ਦੇ ਪਾਓ, ਅਤੇ ਪਰ ਪਾਓ ਆਪਣੇ ਆਦਮੀ ਦਾ ਘਰ ਵੇਖ ਕੇ ਵੀ ਮੇਰੇ ਆਦਮੀ 'ਚ ਜ਼ੋਰ ਹੈਗਾ ਵਾ, ਮੈਨੂੰ ਬਣਾ ਕੇ ਦੇ ਸਕਦਾ ਦੇ ਸਕਦਾ ਵਾ। ਜਿਹੜੀ ਆਦਮੀ ਦੇ ਨਾਲ ਸਲਾਹ ਵਾ ਨਾ, ਜੇ ਉਹ ਪੁੱਤ ਰੁਪਈਆ ਦਿੰਦਾ ਤਾਂ ਰੁਪਈਏ 'ਚ ਹੀ ਗੁਜ਼ਾਰਾ ਕਰੋ, ਜੇ ਉਹਦੇ ਕੋਲ ਦੋ ਵਾ ਤਾਂ ਦੋ 'ਚ ਹੀ ਗੁਜ਼ਾਰਾ ਕਰੋ, ਸਾਡਾ ਫੇਰ ਫਾਇਦਾ ਵਾ। ਅਤੇ ਜੇ ਧੀਏ ਆਦਮੀ ਕੋਲ ਰੁਪਈਆ ਵਾ ਤਾਂ ਆਪਾਂ ਪੰਜਾਂ ਦਾ ਖਰਚ ਕਰ ਆਵਾਂਗੇ, ਅਤੇ ਆਦਮੀ ਕਿੱਧਰ ਨੂੰ ਜਾਊਗਾ ਫਿਰ?
ਇਦੋਂ ਸਾਰ ਉਹਨਾਂ ਉਦੋਂ ਉਹਨਾਂ ਨੂੰ ਸਭ ਕੁਝ ਹੀ ਸੋਚਣਾ ਪੈਂਦਾ ਸੀ ਤੇ ਸੋਚ ਸੋਚ ਕੇ ਤੇ ਆਪਣਾ ਘਰ ਜਿਹੜਾ ਸੀ ਵਧੀਆ ਚਲਾਉਂਦੇ ਤੇ ਵਧੀਆ ਬਹਿੰਦੇ ਖਲੋਂਦੇ, ਰੋਟੀ ਪਾਣੀ ਵਧੀਆ ਚੱਲਦਾ ਸੀ।
ਹੂੰ ਹੂੰ ਵਧੀਆ ਚੱਲਦਾ ਸੀ।
ਸਮਾਂ ਚੱਲ ਬਹੁਤ ਵਧੀਆ ਸਮਾਂ ਸੀ। ਕਿਸੇ ਦਾ ਦੇਣਾ ਨਹੀਂ ਸੀ, ਕਿਸੇ ਦਾ ਲੈਣਾ ਨਹੀਂ ਸੀ, ਕੋਈ ਇਹਦੇ ਸਿਰ ਕਰਜ਼ਾ ਨਹੀਂ ਸੀ, ਕੋਈ ਕਰਜ਼ਾ ਚੁੱਕਦਾ ਨਹੀਂ ਸੀ। ਆਪਣੇ ਘਰ 'ਚੋਂ ਜਿੰਨਾ ਹੈਗਾ ਉਨੇ 'ਚ ਹੀ ਗੁਜ਼ਾਰਾ ਕਰਦੇ ਤੇ ਉਹਦੇ 'ਚ ਬਹੁਤ ਵਧੀਆ ਟਾਈਮ ਜਿਹੜੇ ਨਾ ਵਧੀਆ ਲੰਘੀ ਜਾਂਦੇ ਸੀ।
ਠੀਕ ਹੈ। ਤੇ ਇਹ ਤਾਂ ਤੁਸੀਂ ਦੱਸਿਆ ਕਿ ਜਨਾਨੀਆਂ ਕਿੱਦਾਂ ਦੇ ਕੱਪੜੇ ਪਾਉਂਦੀਆਂ, ਕਿੱਦਾਂ ਦੇ ਸੂਟ ਪਾਉਂਦੀਆਂ ਸੀਗੀਆਂ, ਅ, ਕਿਹੜੇ ਤਰ੍ਹਾਂ ਦੇ ਸੂਟ ਹੁੰਦੇ ਸੀ, ਤੇ ਬੰਦਿਆਂ ਦਾ ਕੀ ਸੀ? ਬੰਦੇ ਬੰਦੇ ਕਿੱਦਾਂ ਦੇ ਕੱਪੜੇ ਪਾਉਂਦੇ ਸੀ?
ਬੰਦਿਆਂ ਦੇ ਕੱਪੜੇ ਵੀ ਸੋਹਣੇ ਹੁੰਦੇ ਸੀ। ਬੰਦਿਆਂ ਦੀ ਇਸ ਤਰ੍ਹਾਂ ਹੁੰਦਾ ਵੀ ਜਿਹੜੀਆਂ ਹੁੰਦੀਆਂ ਨਾ ਪੱਗਾਂ ਤੇ ਇਹੋ ਹੀ ਸੀ, ਆਰ ਕੰਡੀ ਦੀ ਪੱਗ ਹੁੰਦੀ ਸੀ। ਉਹਨੂੰ ਪਹਿਲਾਂ ਬੰਦੇ ਮਾਇਆ ਲਵਾਉਂਦੇ ਹੁੰਦੇ, ਮਾਇਆ ਬਣਦੀ ਹੁੰਦੀ ਸੀ ਜਾਂ ਬਣਦੀ ਚੌਲਾਂ ਦੀ ਪਿੱਛ ਦੀ ਤੇ ਜਾਂ ਚੌਲਾਂ ਚੌਲ ਧੋਣੇ ਤੇ ਉਹਦੀ ਮਾਇਆ ਬਣਨੀ, ਰਿੰਨਣੇ ਚੌਲ ਤੇ ਉਹਦੀ ਪਿੱਛ ਲਾਉਣੀ।
ਹੂੰ ਹੂੰ
ਉਹ ਉਹਦੇ 'ਚ ਪੱਗ ਡਬੋ ਤੇ ਪੱਗ ਨੇ ਐਂ ਆਕੜ ਜਾਣਾ। ਜਾਂ ਮੈਦੇ ਦੀ ਬਣਾਈ ਦੀ ਸੀ, ਉਹ ਮਾਇਆ ਪੱਗ ਨੂੰ ਲਾ ਦੇਣੀ ਤੇ ਪੱਗ ਬੰਦੇ ਤੋਂ ਦੋ ਤਿੰਨ ਦਿਨ ਨਾ ਘੁੱਟ ਕੇ ਬੰਨ੍ਹ ਕੇ ਤੇ ਉਹ ਰੱਖ ਲੈਂਦੇ, ਲਾਉਂਦੇ ਸੀ ਇੱਦਾਂ ਸਿਰ 'ਤੇ ਰੱਖ ਲੈਣੀ, ਫਿਰ ਰੱਖ ਫਿਰ ਆਖਣਾ ਵੀ ਨਹੀਂ, ਇਸ ਤਰ੍ਹਾਂ ਨਹੀਂ। ਤੇ ਉਹ ਜਿਹੜੇ ਰੰਗ ਹੁੰਦੇ ਸੀ ਨਾ ਪੱਗਾਂ ਦੇ, ਭਾਵੇਂ ਇੱਕ ਰੰਗ ਇੱਕ ਹੀ ਪੱਗ ਹੋਣੀ ਨਾ ਘਰ,
ਹੂੰ।
ਉਦੋਂ ਰੰਗ ਸਾਰੇ ਘਰ ਲੈ ਆਈਦੇ ਸੀ, ਗੁਲਾਬੀ, ਕਾਲਾ, ਚਿੱਟਾ, ਹਰਿਆ, ਪਿੰਕ, ਜਿਹੜਾ ਜੋ ਵੀ। ਉਹ ਫਿਰ ਪੱਗ ਨੂੰ ਰੰਗ ਘਰ ਹੀ ਲਾ ਲਈਦਾ ਸੀ। ਜੇ ਐਰਕਾਂ ਬੰਦਾ ਵਾਂਢੇ ਗਿਆ ਵਾ ਨਾ, ਉਹਨੂੰ ਆਹ ਰੰਗ ਲਾ ਤਾ ਪੱਗ ਨੂੰ, ਉਹ ਸੋਹਣੀ ਪੱਗ ਬਣ ਗਈ। ਜਦੋਂ ਦੂਜੀ ਵਾਰ ਨੂੰ ਗਿਆ, ਉਹਨੂੰ ਹੋਰ ਰੰਗ ਲਾ ਤਾ, ਉਹ ਉਹ ਵਾਰੀ ਨੂੰ ਉਹਨੂੰ ਉਹ ਰੰਗ ਬਣ।
ਇੱਕੋ ਹੀ ਪੱਗ ਨੂੰ?
ਇੱਕੋ ਰੰਗ ਨੂੰ ਪੱਗ ਭਾਵੇਂ ਉਹਨੂੰ ਦਸ ਰੰਗ ਲਾਈ ਜਾਓ ਨਾ, ਵੇਖਣ ਵਾਲੇ ਨੇ ਆਖਣਾ ਵੀ ਇਹ ਪਲਟ ਪਲਟ ਕੇ ਪੱਗਾਂ ਬੰਨ੍ਹਦਾ।
ਅੱਛਾ।
ਪੱਗ ਇੱਕੋ ਹੀ ਹੁੰਦੀ ਸੀ ਤੇ ਰੰਗ ਲਾ ਦੇਣਾ ਪੱਗ ਨੂੰ, ਰੰਗ ਪੱਗ ਦਾ ਬਹੁਤ ਸੋਹਣਾ ਰੰਗ ਚੜ੍ਹਦਾ ਸੀ ਪੱਗ ਨੂੰ, ਤੇ ਉਹ ਵੇਖਣੋਂ ਲੱਗਦੇ ਵੀ ਅੱਜ ਨਵੀਂ ਪੱਗ ਬੰਨ੍ਹ ਕੇ ਆਇਆ, ਅੱਜ ਦੂਜਾ ਬੰਦਾ ਐਸ ਰੰਗ ਦੀ ਪੱਗ ਬੱਧੀ ਹੈ।
ਅੱਛਾ।
ਤੇ ਇਸ ਤਰ੍ਹਾਂ ਲੋਕੀ ਗੁਜ਼ਾਰਾ ਵੀ ਕਰ ਲੈਂਦੇ ਹੁੰਦੇ। ਆਖਣਾ ਵੀ ਵੀ ਬਹੁਤਾ ਲੀੜੇ ਦਾ ਖਲਾਰਾ ਨਹੀਂ ਸੀ ਪਾਉਂਦੇ ਹੁੰਦੇ ਜ਼ਿਆਦਾ।
ਹੂੰ।
ਤੇ ਚਾਦਰ ਹੁੰਦੀ, ਚਾਦਰ ਜਿਹੜੀ ਸੀ ਉਹ ਹੁੰਦੀ ਸੀ ਪੰਜ ਮੀਟਰ ਦੀ, ਕਮੀਜ਼ ਬਣਦਾ ਸੀ ਤਿੰਨ ਮੀਟਰ ਦਾ। ਬੰਦੇ ਦਾ ਬੰਦੇ ਦਾ ਸੂਟ ਹੁੰਦਾ ਸੀ ਅੱਠ ਮੀਟਰ ਦਾ, ਅੱਠ ਮੀਟਰ ਕੱਪੜਾ ਸੂਟ ਨੂੰ ਲੱਗਦਾ ਸੀ ਚਾਦਰ ਤੇ ਕਮੀਜ਼ ਨੂੰ। ਉਦੋਂ ਜ਼ਿਆਦਾ ਚਾਦਰਾਂ ਬੰਨ੍ਹਦੇ ਸੀ। ਉਹ ਭਾਵੇਂ ਕੋਈ ਚਾਦਰ ਜਿਹੜੀ ਆ ਕੋਈ ਰੰਗ ਵਾਲੀ ਲੈ, ਡੱਬੀ ਵਾਲੀ ਲੈ ਲੇ, ਨਾਲ ਭਾਵੇਂ ਕੋਈ ਚਿੱਟਾ ਕਮੀਜ਼ ਲੈ ਲੇ, ਉਹ ਬੰਦੇ ਦੀ ਮਰਜ਼ੀ ਹੁੰਦੀ ਸੀ ਵੀ ਜਿਸ ਤਰ੍ਹਾਂ ਦਾ ਫੈਸ਼ਨ ਹੋਣਾ ਉਸ ਤਰ੍ਹਾਂ ਬੰਦੇ। ਫੈਸ਼ਨ ਉਦੋਂ ਵੀ ਹੈਗਾ ਸੀ, ਪਰ ਫੈਸ਼ਨ ਉਦੋਂ ਵਧੀਆ ਫੈਸ਼ਨ ਸੀ।
ਤੇ ਚਾਦਰਾਂ ਸੋਹਣੀਆਂ ਸੀ, ਚਾ ਕਮੀਜ਼ ਸੋਹਣੇ ਸੀ, ਸੋਹਣੀਆਂ ਪੱਗਾਂ ਸੀ ਅਤੇ ਪਰਨਾ ਮੋਢੇ 'ਤੇ ਜ਼ਰੂਰ ਰੱਖਣਾ। ਪਰਨਾ ਇਸ ਕਰਕੇ ਰੱਖਣਾ ਵੀ ਰਾਹ 'ਚ ਛਿੱਕ ਆ ਜਾ, ਪਸੀਨਾ ਆ ਜਾ, ਉਹ ਪਰਨੇ ਨਾਲ ਮੂੰਹ ਪੂੰਝਣਾ। ਕਮੀਜ਼ ਨੂੰ ਨਹੀਂ ਹੱਥ ਲਾਉਣਾ ਵੀ ਕਮੀਜ਼ ਨਾਲ ਪੂੰਝ ਲਈਏ ਜਾਂ ਕਿਸੇ ਚੀਜ਼, ਉਹ ਜੋ ਵੀ ਹੱਥ ਪੂੰਝਣਾ ਉਹ ਪਰਨੇ ਨਾਲ ਪੂੰਝਣਾ। ਇਹ ਇੰਨੀ ਸਫਾਈ ਵੀ ਇੰਨੀ ਹੈਗੀ ਸੀ। ਇਹ ਨਹੀਂ ਵੀ ਪਿਛਲਾ ਜ਼ਮਾਨਾ ਵੀ ਐਵੇਂ ਸੀ, ਪਿਛਲਾ ਜ਼ਮਾਨੇ 'ਚ ਵੀ ਸਫਾਈ ਬਹੁਤ ਜ਼ਿਆਦਾ ਸੀ। ਹਰ ਬੰਦੇ ਦੇ ਮੋਢੇ 'ਤੇ ਪਰਨਾ ਹੁੰਦਾ ਸੀ, ਹਰ ਬੰਦੇ ਦੇ ਮੋਢੇ 'ਤੇ ਪਰਨਾ ਹੁੰਦਾ ਸੀ। ਅਤੇ ਵਧੀਆ ਜ਼ਮਾਨਾ। ਜੇ ਦੋ ਸੂਟ ਆ ਅਤੇ ਜੇ ਦੋ ਸੂਟ ਆ ਤਾਂ ਦੋਵਾਂ ਦੇ ਵਿੱਚ ਜੇ ਬੰਦਾ ਇੱਕ ਜਣਾ ਵਾਂਢੇ ਗਿਆ ਵਾ ਤਾਂ ਉਹਨੇ ਉਹੀ ਪਾ ਲੈਣਾ, ਆਖਣਾ ਵੀ ਦੋ ਸੂਟ ਬਣਾ ਕੇ ਰੱਖੇ ਆ ਤੇ ਜਿਹਨੇ ਜਾਣਾ ਉਹਨੇ ਪਾ। ਸੂਟ ਤਾਂ ਇੱਕੋ ਜਿਹੇ ਆ ਜਾਂਦੇ ਸਾਰਿਆਂ ਨੂੰ। ਪੱਗ ਵੀ ਬੰਨ੍ਹ ਕੇ ਚੱਲ ਜਾਣਾ, ਜੁੱਤੀ ਵੀ ਪਾ ਕੇ ਚੱਲ ਜਾਣਾ, ਕੋਈ ਨਿੰਦ ਵਿਚਾਰ ਨਹੀਂ ਸੀ ਹੈਗੀ। ਹੁਣ ਮੈਂ ਪੰਜਾਹ ਪੰਜਾਹ ਜੁੱਤੀਆਂ ਵੇਹਨੀ ਕਿਸੇ ਇੱਕ ਇੱਕ ਜਣੇ ਦੇ ਘਰ ਪੰਜਾਹ ਪੰਜਾਹ ਜੁੱਤੀਆਂ, ਉਹ ਖਰਚ ਹੀ ਆ। ਖਰਚ ਕਰ ਕਰ ਤੇ ਫੇਰ ਆਖਣਾ ਪਾਪਾ ਕਰਜ਼ਾਈ ਹੋਣਾ, ਤੇ ਫਿਰ ਕਰਜ਼ਾਈ ਹੋਣਾ, ਫਿਰ ਕੀ ਹੋਣਾ ਫਿਰ? ਜਦ ਤੱਕ ਲਿਮਟ ਨਹੀਂ ਕਿਸੇ ਕੰਮ ਦੀ ਤੇ ਫਿਰ ਆਪਾਂ ਕਰਜ਼ਾਈ ਹੋਣਾ ਵਾ। ਉਦੋਂ ਕੰਮ ਹਰ ਇੱਕ ਦੀ ਲਿਮਟ ਸੀ, ਜਨਾਨੀਆਂ 'ਤੇ ਵੀ ਹੈਗੀ, ਬੰਦਿਆਂ 'ਤੇ ਵੀ ਹੈਗੀ ਸੀ। ਅਤੇ ਉਦੋਂ ਵਧੀਆ ਸੀ, ਵਧੀਆ ਸੀ। ਅਤੇ ਜੇ ਹੁਣ ਜਾਣੀਏ ਅਤੇ ਜੇ ਹੁਣ ਜਾਣੀਏ ਤਾਂ ਹੁਣ ਵੀ ਚਲੋ ਵਧੀਆ ਵਾ, ਦਿੱਤਾ ਰੱਬ ਨੇ ਖਾਣ ਪੀਣ, ਮਹਾਰਾਜ ਕਰਮਾਂ 'ਚ ਕਰੇ ਇਹਨਾਂ ਨੂੰ।